ਟੱਲੇਵਾਲ ਦੀ ਵੱਡੀ ਗਿਣਤੀ ਵਿੱਚ ਜਿਹੜੀ ਸੰਗਤ ਉਹ ਸ਼ਾਮਲ ਹੈਗੀ। ਦੂਰ ਦੁਰੇਡੇ ਤੋਂ ਹੋਰ ਵੀ ਬਾਹਰੋਂ ਸੰਗਤ ਆਈ ਹੋਈ ਆ। ਸੰਤ ਬਾਬਾ ਸੁੰਦਰ ਸਿੰਘ ਕੈਨੇਡੀਅਨ ਜਿਹੜਾ ਨਗਰ ਕੀਰਤਨ ਹੈ, ਦੂਸਰਾ ਪੜਾਅ ਕਲੀਅਰ ਹੋ ਕੇ ਚੱਲਿਆ। ਮਹਾਰਾਜ ਦੀ ਸਵਾਰੀ ਦੇ ਤੁਹਾਨੂੰ ਦਰਸ਼ਨ ਕਰਾ ਦਈਏ ਤੇ ਵੱਡੀ ਗਿਣਤੀ ਜਿਹੜੀ ਸੰਗਤ ਹੈ ਉਹ ਸ਼ਾਮਲ ਹੈ। ਤੁਹਾਨੂੰ ਉਹ ਸਾਰੀਆਂ ਤਸਵੀਰਾਂ ਦਿਖਾ ਦਈਏ ਕਿ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਪੰਜ ਪਿਆਰੇ ਜਿਹੜੇ ਹੋਏ ਨੇ, ਚੱਲੇ ਨੇ। ਜਿਹੜੀ ਤੀਸਰੇ ਪੜਾਅ ਲਈ ਜਿਹੜੇ ਇੱਥੋਂ ਰਵਾਨਾ ਹੋਏ ਨੇ। ਜਿਵੇਂ ਕਿ ਪਹਿਲਾ ਜਿਹੜਾ ਪੜਾਅ ਸੀਗਾ ਉਹ ਗੁਰੂਸਰ ਵਿੱਚ ਪੜਾਅ ਲਾਇਆ ਗਿਆ ਸੀਗਾ ਔਰ ਜਿਹੜਾ ਦੂਸਰਾ ਪੜਾਅ ਸੀਗਾ ਉਹ ਢਾਬਸਰ ਦੇ ਵਿੱਚ ਦੂਸਰਾ ਪੜਾਅ ਹੋਇਆ ਸੀ। ਹੁਣ ਤੀਸਰੇ ਪੜਾਅ ਦੇ ਲਈ ਰਵਾਨਾ ਹੋਏ ਆ। ਜਿਹੜਾ ਕਿ ਤੀਸਰਾ ਪੜਾਅ ਹੈਗਾ ਉਹ ਵੱਡੀ ਸੱਥ ਦੇ ਵਿੱਚ ਲਗਾਇਆ ਜਾਂਦਾ ਹੈਗਾ, ਜਿੱਥੇ ਕਿ ਸੰਗਤਾਂ ਬੰਨੀਓਂ ਕਥਾਵਾਚਕ ਢਾਡੀ ਜਥਾ ਆਉਂਦੇ ਨੇਗੇ, ਉਹਨਾਂ ਨੂੰ ਸੁਣ ਕੇ ਜਿਹੜੀ ਆਪਣੀ ਜੀਵਨ ਆ ਉਹ ਨਿਹਾਲ ਕੀਤਾ ਜਾਂਦਾ। ਅਸੀਂ ਤੁਹਾਨੂੰ ਚਾਰ ਪੜਾਅ ਦੱਸੇ ਸੀਗੇ, ਚਾਰ ਪੜਾਅ ਦਿਖਾਵਾਂਗੇ। ਜਿਵੇਂ ਸਕਦੇ ਹੋਗੇ ਕਿ ਅਕਾਲ ਅਕੈਡਮੀ ਦੇ ਜਿਹੜੇ ਬੱਚੇ ਨੇ ਉਹ ਦੇ ਨਾਲ ਚੱਲਦੇ ਨੇ ਤੇ ਬੱਚਿਆਂ ਨੂੰ ਪ੍ਰੇਰਿਤ ਕੀਤਾ ਗਿਆ। ਤੁਹਾਨੂੰ ਅਸੀਂ ਦਿਖਾਵਾਂਗੇ ਕਿ ਕਿਵੇਂ ਤੀਸਰੇ ਪੜਾਅ ਦੇ ਵੱਲ ਨਗਰ ਕੀਰਤਨ ਵੱਧ ਰਿਹਾ ਹੈਗਾ। ਦੇਖੋ, ਅਕੈਡਮੀ ਵਾਲੇ ਬੱਚੇ ਨੇ, ਇਹਨਾਂ ਵੱਲੋਂ ਅਲੱਗ-ਅਲੱਗ ਜਿਹੜੀਆਂ ਭੂਮਿਕਾ ਨਿਭਾਈਆਂ ਜਾ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਅਕਾਲ ਅਕੈਡਮੀ ਦੇ ਜਿਹੜੇ ਬੱਚੇ ਨੇ ਉਹਨਾਂ ਬੰਨਿਓ ਜਿਹੜੀ ਪਰੇਡ ਕੀਤੀ ਜਾ ਰਹੀ ਆ, ਉਹਨਾਂ ਦੀ ਜਿਹੜੀ ਡਿਊਟੀ ਆ ਲੱਗੀ ਗਈ ਹੈਗੀ। ਤੁਸੀਂ ਦੇਖ ਸਕਦੇ ਹੋ ਸਾਰੀਆਂ ਤਸਵੀਰਾਂ ਉਹਨਾਂ ਦੀਆਂ। ਤੀਸਰੇ ਪੜਾਅ ਵੱਲ ਵੱਧ ਜਾ ਰਹੇ ਨੇਗੇ। ਦੋ ਪੜਾਅ ਜਿਹੜੇ ਉਹ ਕਲੀਅਰ ਹੋ ਗਏ ਨੇ ਤੇ ਤੀਸਰੇ ਪੜਾਅ ਦੇ ਵੱਲ ਜੋ ਵੱਡੀ ਸੱਥ ਦੇ ਵਿੱਚ ਜਿਹੜਾ ਲਾਇਆ ਜਾਂਦਾ ਹੈਗਾ, ਉਸ ਤੀਸਰੇ ਪੜਾਅ ਵੱਲ ਨਗਰ ਕੀਰਤਨ ਵੱਧਦੇ ਜਾ ਰਿਹਾ। ਤੁਹਾਨੂੰ ਅਸੀਂ ਦੱਸ ਦਈਏ ਕਿ ਟੋਟਲ ਜਿਹੜੇ ਇਹਦੇ ਨੇ ਚਾਰ ਪੜਾਅ ਨੇ। ਦੋ ਪੜਾਅ ਕਲੀਅਰ ਹੋਣ ਤੋਂ ਬਾਅਦ ਜਿਹੜਾ ਚੌਥਾ ਪੜਾਅ ਦੇ ਵਿੱਚ ਜਿਹੜੀ ਸੰਗਤ ਆ ਉਹ ਅੱਗੇ ਵਧਦੀ ਜਾ ਰਹੀ ਹੈ। ਤੁਸੀਂ ਸਾਡਾ ਗੁਰੂ ਸਾਹਿਬ ਦਾ ਨਗਾਰਾ ਹੈਗਾ, ਜਿੱਥੇ ਕਿ ਇਹ ਨਗਾਰਾ ਵੱਜਦਾ ਸੀਗਾ, ਗੁਰੂ ਸਾਹਿਬ ਵੱਲੋਂ ਵਜਾਇਆ ਜਾਂਦਾ ਸੀਗਾ ਤੇ ਇਹ ਮਹਾਰਾਜ ਦੀ ਪਾਲਕੀ ਤੇ ਸਜਾਈ ਗਈ ਹੈਗੀ। ਇਹ ਸੇਵਾਦਾਰਾਂ ਵੱਲੋਂ ਕਲੀ ਦੀ ਸੇਵਾ ਕੀਤੀ ਜਾਂਦੀ ਹੈ, ਕਲੀ ਪਾਈ ਜਾਂਦੀ ਹੈ ਗੁਰੂ ਸਾਹਿਬ ਦੀ ਬੀੜ ਦੇ ਅੱਗੇ। ਹਰ ਵਾਰ ਹਰ ਸਾਲਾਨਾ ਬਰਸੀ ਤੁਹਾਨੂੰ ਦਿਖਾਈ ਸੀ ਅਸੀਂ, ਉਸੇ ਤਰ੍ਹਾਂ ਤੁਹਾਨੂੰ ਦਿਖਾਉਣੇ ਜਿਹੜੇ ਸੇਵਾਦਾਰ ਨੇ ਉਹ ਸੇਵਾ ਕਰਦੇ ਨੇਗੇ। ਬਹੁਤ ਹੀ ਸਰਧਾ ਭਾਵਨਾ ਟੱਲੇਵਾਲ ਦੇ ਸੇਵਾਦਾਰਾਂ ਦੀ, ਬੜੀ ਸਰਧਾ ਮਰਯਾਦਾ ਦੇ ਨਾਲ ਜਿਹੜੀ ਉਹ ਸੇਵਾ ਕੀਤੀ ਜਾਂਦੀ ਆ। ਸਾਲਾਨਾ ਜਿਹੜੀ ਬਰਸੀ ਆ ਸੰਤ ਬਾਬਾ ਸੁੰਦਰ ਸਿੰਘ ਕੈਨੇਡੀਅਨ ਦੀ, ਉਹ ਮਨਾਈ ਜਾਂਦੀ ਆ। ਹੁਣ ਤੀਸਰੇ ਪੜਾਅ ਦੇ ਵਿੱਚ ਜਿਹੜੀ ਸੰਗਤ ਹੈ ਅੱਗੇ ਵਧ ਰਹੀ ਹੈ। ਤੀਸਰੇ ਪੜਾਅ ਵੱਲ ਵਧਦੀ ਹੋਈ ਗੁਰੂ ਦੀ ਸੰਗਤ ਹੈ ਜਿਹੜੀ ਉਹ ਢਾਬਸਰ ਤੋਂ ਤੁਰ ਕੇ ਅੱਡੇ ਤੇ ਆ ਚੁੱਕੀ ਆ। ਤਾਂ ਇਸ ਸੰਗਤ ਨੇ ਜਿਹੜਾ ਕਿ ਨਗਰ ਕੀਰਤਨ ਆ ਉਹ ਵੱਡੀ ਸੱਥ ਦੇ ਵਿੱਚ ਜਾਣਾ ਗਾ ਤੇ ਤੁਹਾਨੂੰ ਉਹ ਸਾਰੀਆਂ ਤਸਵੀਰਾਂ ਦਿਖਾਵਾਂਗੇ। ਜਿਵੇਂ ਕਿ ਦੋ ਪੜਾਅ ਜਿਹੜੇ ਉਹ ਕਲੀਅਰ ਹੋ ਚੁੱਕੇ ਨੇ ਔਰ ਤੀਸਰੇ ਪੜਾਅ ਦੇ ਲਈ ਜਿਹੜੀ ਸੰਗਤ ਆ ਉਹ ਰਵਾਨਾ ਹੋ ਚੁੱਕੀ ਆ। ਤੀਸਰਾ ਪੜਾਅ ਜਿਹੜਾ ਵੱਡੀ ਸੱਥ ਦੇ ਵਿੱਚ ਲਾਇਆ ਜਾਂਦਾ, ਬੜੀ ਸਰਧਾ ਦੇ ਨਾਲ ਟਰੈਕਟਰ ਟਰਾਲੀਆਂ ਤੇ ਸੇਵਾ ਕਰਦੇ ਨੇ।
ਤੇ ਹਰ ਸਾਲ ਇਹਨਾਂ ਵੀਰਾਂ ਦੀ ਕਲੀ ਦੀ ਡਿਊਟੀ ਹੁੰਦੀ ਆ, ਅਲੱਗ-ਅਲੱਗ ਡਿਊਟੀਆਂ ਨਿਭਾਈਆਂ ਜਾਂਦੀਆਂ ਨੇਗੀਆਂ। ਤੁਸੀਂ ਦੇਖਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਏ ਨੇ। ਅਸੀਂ ਤੁਹਾਨੂੰ ਉਹ ਸਾਰੀਆਂ ਤਸਵੀਰਾਂ ਦਿਖਾਵਾਂਗੇ। ਤੁਸੀਂ ਦੇਖਦੇ ਹੋ ਕਿ ਬੱਚਿਆਂ ਦਾ ਵੀ ਬੜਾ ਵੱਡਾ ਉਪਰਾਲਾ ਗਾ, ਜਿਹੜਾ ਕਿ ਇਹਨਾਂ ਨੂੰ ਚੁਕਾਇਆ ਜਾਂਦਾ ਗਾ। ਤੁਹਾਨੂੰ ਉਹ ਸਾਰੀਆਂ ਤਸਵੀਰਾਂ ਦਿਖਾਵਾਂਗੇ। ਤੁਸੀਂ ਸਾਡੇ ਨਾਲ ਜੁੜੇ ਰਹੋ ਉਹ ਸਾਰੀਆਂ ਤਸਵੀਰਾਂ ਦੇਖਣ ਦੇ ਲਈ।
ਵੱਡੀ ਸੱਥ ਦੇ ਵਿੱਚ ਸੇਵਾਦਾਰਾਂ ਬੰਨੀ ਜਿਹੜੀ ਜਲ ਸੇਵਾ ਹਰ ਸਾਲ ਨਿਭਾਈ ਜਾਂਦੀ ਆ। ਹਰ ਸਾਲ ਸੰਗਤ ਨੂੰ ਜਲ ਛਕਾਇਆ ਜਾਂਦਾ, ਤੁਸੀਂ ਦੇਖ ਰਹੇ ਹੋ। ਜੇ ਪੜਾਅ ਦੇ ਵਿੱਚ ਜਿਹੜਾ ਨਗਰ ਕੀਰਤਨ ਆ ਉਹ ਵਾਪਸ ਪਰਤਿਆ ਹੈਗਾ ਤੇ ਵੱਡੀ ਸੱਥ ਦੇ ਵਿੱਚ ਜਿਹੜਾ ਤੀਸਰਾ ਪੜਾਅ ਹੁੰਦਾ ਹੈ ਤੇ ਉਸ ਪੜਾਅ ਦੇ ਵਿੱਚ ਜਿਹੜੀ ਸੰਗਤ ਹੈ ਨਗਰ ਕੀਰਤਨ ਪਹੁੰਚ ਗਿਆ। ਸੇਵਾਦਾਰਾਂ ਵੱਲੋਂ ਅਲੱਗ-ਅਲੱਗ ਜਿਹੜੀ ਸੇਵਾ ਨਿਭਾਈ ਜਾਂਦੀ ਹੈਗੀ। ਤੁਹਾਨੂੰ ਦੱਸ ਦਈਏ ਕਿ ਚਾਰ ਪੜਾਅ ਹੁੰਦੇ ਨੇਗੇ। ਇਹ ਤੀਸਰਾ ਪੜਾਅ ਗਾ ਜਿਹੜਾ ਕਿ ਵੱਡੀ ਸੱਥ ਦੇ ਵਿੱਚ ਤੀਸਰਾ ਪੜਾਅ ਸੰਗਤ ਪਹੁੰਚੀ ਆ। ਤਾਂ ਇਸ ਤੋਂ ਬਾਅਦ ਇੱਕ ਚੌਥਾ ਪੜਾਅ ਜਿਹੜਾ ਕਿ ਗਰਾਊਂਡ ਦੇ ਵਿੱਚ ਚੌਥਾ ਪੜਾਅ ਲਾਇਆ ਜਾਂਦਾ ਹੈਗਾ। ਤੇ ਤੁਹਾਨੂੰ ਦੱਸ ਦਈਏ ਕਿ ਨਗਰ ਨਿਵਾਸੀਆਂ ਦੀ ਇੰਨਾ ਸਰਧਾ, ਇੰਨਾ ਸਹਿਯੋਗ ਤੇ ਅਲੱਗ-ਅਲੱਗ ਥਾਵਾਂ ਦੇ ਉੱਤੇ ਜਿਵੇਂ ਤੁਹਾਨੂੰ ਦਿਖਾਇਆ ਗਿਆ ਕਿ ਠੰਡੇ ਦੇ ਜਲ ਦੀਆਂ ਅਲੱਗ-ਅਲੱਗ ਜਿਹੜੀਆਂ ਕਿ ਉਹਨਾਂ ਨੂੰ ਸੇਵਾ ਨਿਭਾਈਆਂ ਜਾ ਰਹੀਆਂ ਨੇਗੀਆਂ। ਤੇ ਤੁਹਾਨੂੰ ਜਿਹੜਾ ਚੌਥੇ ਦੀਆਂ ਵੀ ਅਸੀਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਤੁਸੀਂ ਸਾਡੇ ਨਾਲ ਜੁੜੇ ਰਹੋ। ਇਹ ਤੀਸਰੇ ਪੜਾਅ ਦੇ ਵਿੱਚ ਜਿਹੜੀ ਨਗਰ ਕੀਰਤਨ ਆ ਉਹ ਪਹੁੰਚ ਰਿਹਾ ਹੈਗਾ। ਤੁਸੀਂ ਸਾਡੇ ਨਾਲ ਜੁੜੇ ਹੋ ਉਹ ਸਾਰੀਆਂ ਤਸਵੀਰਾਂ ਦੇਖਣ ਦੇ ਲਈ। ਸੰਤ ਬਾਬਾ ਲਾਲ ਸਿੰਘ ਤੇ ਸੰਤ ਬਾਬਾ ਸੁੰਦਰ ਸਿੰਘ ਕੈਨੇਡੀਅਨ ਤੇ ਸੰਤ ਬਾਬਾ ਕਰਨੈਲ ਸਿੰਘ ਜੀ ਦੀ ਰਹਿਨੁਮਾਈ ਹੇਠ ਜਿਹੜਾ ਇਹ ਸਾਰਾ ਉਪਰਾਲਾ ਕੀਤਾ ਜਾ ਰਿਹਾ ਹੈਗਾ। ਜਿਹੜੀ ਤੀਸਰੇ ਪੜਾਅ ਦੇ ਵਿੱਚ ਸੰਗਤ ਪਹੁੰਚੀ ਆ, ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਇਹ ਅਕਾਲ ਅਕੈਡਮੀ ਸਕੂਲ ਦੇ ਬੱਚੇ ਨੇ ਜਿਨ੍ਹਾਂ ਵੱਲੋਂ ਅਲੱਗ-ਅਲੱਗ ਜਿਹੜੀਆਂ ਡਿਊਟੀਆਂ ਨੇ ਉਹ ਨਿਭਾਈਆਂ ਜਾ ਰਹੀਆਂ ਨੇਗੀਆਂ। ਤੇ ਤੀਸਰੇ ਪੜਾਅ ਦੇ ਵਿੱਚ ਜਿਹੜੀ ਸੰਗਤ ਉਹ ਪਹੁੰਚ ਗਈ ਹੈਗੀ। ਇਹ ਤੀਸਰਾ ਪੜਾਅ ਵੱਡੀ ਸੱਥ ਹੈ ਜਿੱਥੇ ਸੰਗਤ ਪਹੁੰਚੀ ਹੈ। ਤਾਂ ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾਵਾਂਗੇ ਅਸੀਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਹੈ ਜਿਹੜੀ ਆ ਰਹੀ ਹੈ ਜੀ। ਇਹ ਹਰ ਸਾਲ ਸੇਵਾਦਾਰ ਸੇਵਾ ਕਰਦੇ ਨੇ ਇਸੇ ਤਰ੍ਹਾਂ ਹੀ। ਬੜੀ ਸਰਧਾ ਮਰਯਾਦਾ ਦੇਖੀ ਆ ਪਿੰਡ ਟੱਲੇਵਾਲ ਦੇ ਲੋਕਾਂ ਦੀ।
ਚੌਥੇ ਦਰਬਾਰ ਵਿੱਚ ਆ ਪਹੁੰਚੀ ਸੰਗਤ। ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈਗੀ ਬਾਬਾ ਜੀ ਦੇ ਨਗਰ ਕੀਰਤਨ ਵਿੱਚ ਸ਼ਾਮਲ ਹੋਈ ਹੈਗੀ। ਜਿੱਥੇ ਕਿ ਆਪਾਂ ਕਹਿ ਦਈਏ ਕਿ ਪਿੰਡ ਟੱਲੇਵਾਲ ਦੇ ਨਗਰ ਨਿਵਾਸੀਆਂ ਦਾ ਤਾਂ ਵੱਡੀ ਗਿਣਤੀ ਵਿੱਚ ਸਹਿਯੋਗ ਹੈਗੀ ਹੈ, ਬਾਹਰੋਂ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਆਈ ਹੈ। ਉੱਥੇ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਆਪਣੀਆਂ ਜਿਹੜੀਆਂ ਡਿਊਟੀਆਂ ਨਿਭਾਈਆਂ ਜਾ ਰਹੀਆਂ ਨੇ। ਤੁਸੀਂ ਦੇਖ ਰਹੇ ਹੋ ਉਹ ਸਾਰੀਆਂ ਤਸਵੀਰਾਂ, ਵੱਡੀ ਗਿਣਤੀ ਦੇ ਵਿੱਚ ਸੰਗਤ ਇਸ ਨਗਰ ਕੀਰਤਨ ਵਿੱਚ ਸ਼ਾਮਲ ਹੋਈ ਹੈਗੀ। ਅੱਜ ਨਗਰ ਕੀਰਤਨ ਦਾ ਪਹਿਲਾ ਦਿਨ ਸੀ ਤੇ ਇਸ ਤੋਂ ਬਾਅਦ 28, 29, 1 ਨੂੰ ਜਿਹੜਾ ਭੋਗ ਪਾਏ ਜਾਣਗੇ। ਪਹਿਲੇ ਦਿਨ ਦੀਆਂ ਤਸਵੀਰਾਂ ਨੇ ਇਹ ਸਾਰੀਆਂ ਤੇ ਤੁਹਾਨੂੰ ਦੱਸ ਦਈਏ ਕਿ ਇਹ ਨਗਰ ਕੀਰਤਨ ਤੀਸਰੇ ਪੜਾਅ ਦੇ ਵਿੱਚ ਪਹੁੰਚ ਚੁੱਕਿਆ। ਪਹਿਲਾਂ ਛੇਵੇਂ ਪਾਤਸ਼ਾਹੀ ਗੁਰੂ ਸਾਹਿਬ ਤਸਵੀਰਾਂ ਦਿਖਾਈਆਂ ਸੀ ਤੁਹਾਨੂੰ ਤੇ ਉਸ ਤੋਂ ਬਾਅਦ ਤੁਹਾਨੂੰ ਤਸਵੀਰਾਂ ਦਿਖਾਈਆਂ ਸੀਗੀਆਂ ਅਸੀਂ ਢਾਬਸਰ ਦੀਆਂ, ਤੇ ਇਹ ਤਸਵੀਰਾਂ ਨੇ ਤੀਸਰੇ ਪੜਾਅ ਦੀਆਂ, ਜਿੱਥੇ ਕਿ ਸੰਗਤ ਵੱਡੀ ਸੱਥ ਦੇ ਵਿੱਚ ਸ਼ਾਮਲ ਹੋਈ ਹੈਗੀ, ਵੱਡੀ ਗਿਣਤੀ ਦੇ ਵਿੱਚ ਸ਼ਾਮਲ ਹੋਏ ਨੇ। ਤੁਸੀਂ ਉਹ ਸਾਰੀਆਂ ਤਸਵੀਰਾਂ ਦੇਖਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਤਸਵੀਰਾਂ ਨੇਗੀਆਂ। ਇਸ ਤਰ੍ਹਾਂ ਤੁਹਾਨੂੰ ਚੌਥੀ ਤਸਵੀਰਾਂ ਵੀ ਦਿਖਾਵਾਂਗੇ ਚੌਥੇ ਪੜਾਅ ਦੀਆਂ। ਤਾਂ ਉਸ ਤੋਂ ਬਾਅਦ ਨਗਰ ਕੀਰਤਨ ਜਿਹੜਾ ਵਾਪਸ ਗੁਰਦੁਆਰਾ ਸਾਹਿਬ ਵਾਪਸ ਜਾਵੇਗਾ। ਵੱਡੀ ਗਿਣਤੀ ਦੇ ਵਿੱਚ ਲੋਕ ਸ਼ਾਮਲ ਹੋਏ ਨੇ, ਤੁਸੀਂ ਉਹ ਸਾਰੀਆਂ ਤਸਵੀਰਾਂ ਦੇਖ ਰਹੇ ਹੋ। ਤੀਜੇ ਪੜਾਅ ਦੇ ਵਿੱਚ ਜਿਹੜੀ ਸੰਗਤ ਆ ਉਹ ਸ਼ਾਮਲ ਹੋਈ ਆ। ਢਾਬਸਰ ਤੋਂ ਰਵਾਨਾ ਹੋ ਕੇ ਤੀਸਰੇ ਪੜਾਅ ਦੇ ਵਿੱਚ ਜਿਹੜੀ ਸੰਗਤ ਆ ਵੱਡੀ ਗਿਣਤੀ ਦੇ ਵਿੱਚ ਉਹ ਸ਼ਾਮਲ ਹੋਣ ਜਾ ਰਹੀ ਆ। ਤੁਹਾਨੂੰ ਉਹ ਸਾਰੀਆਂ ਤਸਵੀਰਾਂ ਦਿਖਾਵਾਂਗੇ, ਚੌਥੇ ਪੜਾਅ ਦੀਆਂ ਤਸਵੀਰਾਂ ਵੀ ਦਿਖਾਵਾਂਗੇ। ਪਿੰਡ ਟੱਲੇਵਾਲ ਦੇ ਨਗਰ ਨਿਵਾਸੀਆਂ ਤੇ ਸੇਵਾਦਾਰਾਂ ਵੱਲੋਂ ਅਲੱਗ-ਅਲੱਗ ਜਿਹੜੀਆਂ ਡਿਊਟੀਆਂ ਉਹ ਨਿਭਾਈਆਂ ਜਾ ਰਹੀਆਂ ਨੇਗੀਆਂ। ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਉਹ ਤੁਸੀਂ ਦਿਖਾ ਰਹੇ ਹੋ। ਔਰ ਇਹ ਤਸਵੀਰਾਂ ਤੀਸਰੇ ਪੜਾਅ ਦੀਆਂ ਤਸਵੀਰਾਂ ਨੇਗੀਆਂ। ਜਿਵੇਂ ਤੁਹਾਨੂੰ ਅਸੀਂ ਦਿਖਾਇਆ ਸੀ ਕਿ ਦੂਸਰੇ ਪੜਾਅ ਨੂੰ ਕਲੀਅਰ ਕਰਨ ਤੋਂ ਬਾਅਦ, ਦੂਸਰੇ ਪੜਾਅ ਤੋਂ ਬਾਅਦ ਤੀਸਰੇ ਪੜਾਅ ਦੇ ਵਿੱਚ ਸ਼ਾਮਲ ਹੋਏ ਨੇ। ਨਗਰ ਨਿਵਾਸੀਆਂ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਸ਼ਾਮਲ ਹੋਏ ਨੇ। ਤੁਸੀਂ ਸਾਡੇ ਨਾਲ ਜੁੜੇ ਰਹੋ, ਚੌਥੇ ਪੜਾਅ ਦੀਆਂ ਉਹ ਤਸਵੀਰਾਂ ਵੀ ਸਾਰੀਆਂ ਤੁਹਾਨੂੰ ਦਿਖਾਵਾਂਗੇ। ਇਹ ਤੀਸਰੇ ਪੜਾਅ ਦੀਆਂ ਜਿਹੜੀਆਂ ਤਸਵੀਰਾਂ ਨੇ। ਸੰਤ ਬਾਬਾ ਸੁੰਦਰ ਸਿੰਘ ਅਕਾਲ ਅਕੈਡਮੀ ਟੱਲੇਵਾਲ ਤੇ ਸੰਤ ਬਾਬਾ ਲਾਲ ਸਿੰਘ ਜੀ, ਸਾਲਾਨਾ ਜਿਹੜਾ ਇਹ ਜੋੜ ਮੇਲਾ ਜਿਹੜੀ ਸੰਤਾਂ ਦੀ ਬਰਸੀ ਕਰਵਾਈ ਜਾਂਦੀ ਹੈ, ਤੇ ਤੁਹਾਨੂੰ ਉਹ ਸਾਰੀਆਂ ਅਸੀਂ ਤਸਵੀਰਾਂ ਦਿਖਾਵਾਂਗੇ, ਤੁਸੀਂ ਸਾਡੇ ਨਾਲ ਜੁੜੇ ਰਹੋ। ਇਹ ਤੀਸਰੇ ਪੜਾਅ ਦੀਆਂ ਤਸਵੀਰਾਂ ਨੇ, ਤੁਸੀਂ ਦੇਖ ਰਹੇ ਹੋਵੋਗੇ ਕਿ ਵੱਡੀ ਸੱਥ ਦੇ ਵਿੱਚ ਜਿਹੜੀ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚ ਰਹੀ ਹੈਗੀ। ਤੇ ਅਲੱਗ-ਅਲੱਗ ਸੰਗਤਾਂ ਬੰਨੀਓਂ ਜਲ ਦੀਆਂ, ਠੰਡੇ ਦੀਆਂ ਜਿਹੜੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਸੀਗੀਆਂ। ਬੜੀ ਸਰਧਾ ਭਾਵਨਾ ਮਰਯਾਦਾ ਬੜੇ ਲੋਕਾਂ ਦਾ।
ਕੀਰਤਨ ਪ੍ਰਾਰੰਭ
ਤੇ ਇੱਥੇ ਤੁਹਾਨੂੰ ਉਹ ਵੀ ਦਿਖਾਵਾਂਗੇ ਢਾਡੀ ਤੇ ਕਵੀ ਤੇ ਕਥਾਵਾਚਕ ਵੀ ਇੱਥੇ ਤੁਹਾਨੂੰ ਕਥਾ ਆਪਣੀਆਂ ਸੁਣਾਉਣਗੇ, ਸੰਗਤਾਂ ਨੂੰ ਨਿਹਾਲ ਕਰਦੇ ਨੇਗੇ। ਤੁਹਾਨੂੰ ਅਸੀਂ ਉਹ ਸਾਰੀਆਂ ਤਸਵੀਰਾਂ ਦਿਖਾਵਾਂਗੇ। ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ ਇਹ ਸਾਰੀਆਂ ਤਸਵੀਰਾਂ ਵੱਡੀ ਸੱਥ ਦੀਆਂ, ਜਿੱਥੇ ਕਿ ਤੀਸਰਾ ਪੜਾਅ ਕਿਹਾ ਜਾਂਦਾ ਕਿ ਤੀਸਰੇ ਪੜਾਅ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਉਹ ਸ਼ਾਮਲ ਹੋਈਆਂ ਨੇ। ਤੇ ਤੁਹਾਨੂੰ ਉਹ ਸਾਰੀਆਂ ਤਸਵੀਰਾਂ ਦਿਖਾਵਾਂਗੇ, ਜਿਵੇਂ ਤੁਹਾਨੂੰ ਇਹ ਤਸਵੀਰ ਦਿਖਾਈ ਹੈ ਅਸੀਂ। ਤੇ ਵੱਡੀ ਗਿਣਤੀ ਦੇ ਵਿੱਚ ਜਿਹੜੀ ਇਹ ਸੰਗਤ ਹੈਗੀ ਉਹ ਪਹੁੰਚੀ ਹੈ। ਤੀਸਰੇ ਪੜਾਅ ਦੀਆਂ ਇਹ ਤਸਵੀਰਾਂ ਨੇ, ਤੁਹਾਨੂੰ ਉਹ ਸਾਰੀਆਂ ਦਿਖਾਵਾਂਗੇ ਅਸੀਂ ਤੁਹਾਨੂੰ। ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਉਹ ਸ਼ਾਮਲ ਹੋਈ ਹੈ।